ਸਤਿ ਸ੍ਰੀ ਅਕਾਲ ਦੋਸਤੋ, ਏਦਾਂ ਦੇ ਹੁੰਦੇ ਸੀ ਪੁਰਾਣੇ ਵੇਲੇ ਦੇ ਸੱਚੇ ਰਿਸ਼ਤੇ। ਕਣਕ ਦੀ ਗਹਾਈ ਕਰਦਿਆਂ ਸੁਨੇਹਾ ਮਿਲਿਆ ਕਿ ਰਿਸ਼ਤਾ ਪੱਕਾ ਕਰ ਦਿੱਤਾ ਗਿਆ ਏ। ਆਥਣ ਵੇਲੇ ਲੋਅ 'ਤੇ ਰੋਟੀਆਂ ਲਾਹੁੰਦੀ ਬੀਜੀ ਨਾਲ ਗਿਲਾ ਕੀਤਾ ਕਿ ਜੇ ਇੱਕ ਵਾਰੀ ਝਾਤੀ ਹੀ ਮਰਵਾ ਦਿੰਦੇ। ਅਜੇ ਗੱਲ ਪੂਰੀ ਵੀ ਨਹੀਂ ਸੀ ਹੋਈ ਕਿ ਬੀਜੀ ਨੇ ਕੋਲ ਪਿਆ ਬੇਲਣਾ ਚੱਕ ਲਿਆ। ਆਖਣ ਲੱਗੀ, ਪਿਓ ਨਾਲ ਗੱਲ ਕਰ ਲੈ। ਬਾਪੂ ਜੀ ਦਾ ਜ਼ਿਕਰ ਆਉਂਦਿਆਂ ਹੀ ਸਾਰੀ ਗਰਮੀ ਠੰਢੀ ਪੈ ਗਈ ਤੇ ਸਬਰ ਦਾ ਘੁੱਟ ਭਰ ਕੇ ਰਹਿ ਗਿਆ। ਉਸ ਦਾ ਨਾਮ ਸੀ ਰੇਸ਼ਮ ਕੌਰ। ਸੂਰਤ ਬਾਰੇ ਸੋਚਦਿਆਂ ਉਸ ਦੇ ਨਾਮ ਨਾਲ ਹੀ ਇਸ਼ਕ ਜਿਹਾ ਹੋ ਗਿਆ। ਇੱਕ ਦਿਨ ਪਤਾ ਨਹੀਂ ਕੀ ਸੁੱਝਿਆ ਕਿ ਵੱਟ 'ਤੇ ਲੱਗੇ ਸਫੈਦੇ ਦੇ ਮੋਟੇ ਤਣੇ 'ਤੇ ਦਾਤਰੀ ਦੀ ਨੋਕ ਨਾਲ ਲਿਖ ਦਿੱਤਾ, ਰੇਸ਼ਮ ਕੌਰ। ਬੇਲੀਆਂ ਨੂੰ ਪਤਾ ਲੱਗ ਗਿਆ। ਅਗਲੇ ਦਿਨ ਹਰ ਰੁੱਖ 'ਤੇ ਬੱਸ ਰੇਸ਼ਮ ਕੌਰ ਹੀ ਛਾਈ ਪਈ ਸੀ। ਹਰ ਥਾਂ ਰੇਸ਼ਮ ਕੌਰ ਦਾ ਹੀ ਨਾਮ ਸੀ। ਇੱਕ ਵਾਰ ਭਾਂਡੇ ਕਲੀ ਕਰਨ ਵਾਲੇ ਦੇ ਨਾਲ ਉਸ ਦੇ ਪਿੰਡ ਵੀ ਗਿਆ। ਪਾਣੀ ਦਾ ਘੜਾ ਚੁੱਕੀ ਤੁਰੀ ਜਾਂਦੀ ਦੇ ਮਗਰ ਨੂੰ ਵੀ ਹੋ ਤੁਰੇ, ਪਰ ਸਿਵਾਏ ਗਲ ਪਾਏ ਸੂਟ ਤੋਂ ਹੋਰ ਕੁਝ ਵੀ ਨਾ ਦਿਸਿਆ। ਹਾਲਤ ਇਹ ਹੋ ਗਈ ਕਿ ਰੇਸ਼ਮ ਦਾ ਵੈਸੇ ਹੀ ਕਿਧਰੇ ਜ਼ਿਕਰ ਆਉਂਦਾ ਤਾਂ ਲੂੰ ਕੰਡੇ ਖੜ੍ਹੇ ਹੋ ਜਾਂਦੇ। ਫਿਰ ਇੱਕ ਦਿਨ ਸੁਨੇਹਾ ਆ ਗਿਆ ਕਿ ਚੀਰਨੀ ਲਾਉਂਦੀ ਦਾ ਸੱਜਾ ਹੱਥ ਟੋਕੇ ਵਿੱਚ ਆ ਗਿਆ। ਬਾਪੂ ਜੀ ਵੱਲੋਂ ਕੀਤੀ ਜਾਣ ਵਾਲੀ ਨਾਂਹ ਬਾਰੇ ਸੋਚ ਇੰਜ ਲੱਗਾ ਜਿੱਦਾਂ ਮੇਰੇ ਸੁਪਨਿਆਂ ਦੇ ਮਹਿਲ ਢਹਿ-ਢੇਰੀ ਹੋਣ ਹੀ ਵਾਲੇ ਹਨ। ਅਗਲੇ ਦਿਨ ਵਾਕਿਆ ਹੀ ਉਹਨਾਂ ਵਿਚੋਲੇ ਹੱਥ ਨਾਂਹ ਦਾ ਸੁਨੇਹਾ ਘੱਲ ਦਿੱਤਾ। ਮੇਰਾ ਵੱਡਾ ਤਾਇਆ ਜੀ ਅਸੂਲਾਂ ਦਾ ਪੱਕਾ ਇਨਸਾਨ ਸੀ। ਉਹਨਾਂ ਨੂੰ ਗੱਲ ਦਾ ਪਤਾ ਲੱਗਾ ਤਾਂ ਸਾਨੂੰ ਦੋਹਾਂ ਪਿਓ-ਪੁੱਤਾਂ ਨੂੰ ਪੈਲੀਆਂ ਵਿੱਚ ਲੈ ਗਏ। ਬਾਪੂ ਹੋਰਾਂ ਨੂੰ ਹਰ ਸਫੈਦੇ ਤੇ ਹਰ ਰੁੱਖ 'ਤੇ ਲਿਖਿਆ ਹੋਇਆ ਰੇਸ਼ਮ ਕੌਰ ਦਾ ਨਾਮ ਵਿਖਾਇਆ। ਫੇਰ ਪੁੱਛਿਆ, ਬਲਕਾਰ ਸਿਆਂ, ਮੰਨ ਲੈ ਜੇ ਇਹੋ ਕੰਮ ਵਿਆਹ ਮਗਰੋਂ ਸਾਡੇ ਘਰੇ ਆਈ ਨਾਲ ਹੋ ਗਿਆ ਹੁੰਦਾ ਤਾਂ ਫੇਰ ਵੀ ਵਾਪਸ ਘੱਲ ਦਿੰਦਾ? ਬਾਪੂ ਜੀ ਨੂੰ ਇਹ ਗੱਲ ਨਾ ਔੜੇ। ਉਹਨਾਂ ਖਹਿੜਾ ਛੁਡਾਉਣ ਖਾਤਰ ਸਾਰੀ ਗੱਲ ਮੇਰੇ ਸਿਰ ਪਾ ਦਿੱਤੀ। ਮੈਂ ਆਪਣੇ ਮਨ ਵਿੱਚ ਰੇਸ਼ਮ ਕੌਰ ਦਾ ਸਿਰਜਿਆ ਹੋਇਆ ਸਰੂਪ ਮਹਿਸੂਸ ਕਰ ਛੇਤੀ ਨਾਲ ਹਾਂ ਆਖ ਦਿੱਤੀ ਤੇ ਕਿਹਾ, ਮੈਨੂੰ ਕੋਈ ਇਤਰਾਜ਼ ਨਹੀਂ। ਫੇਰ 6 ਮਹੀਨੇ ਮਗਰੋਂ ਚੜ੍ਹਦੇ ਸਿਆਲ ਸਾਡੇ ਵਿਹੜੇ ਦਾ ਸ਼ਿੰਗਾਰ ਬਣ ਘਰੇ ਲੈ ਆਂਦੀ ਗਈ। ਵਿਆਹ ਵਾਲੇ ਦਿਨ ਆਥਣ ਵੇਲੇ ਪਹਿਲੀ ਰਾਤ ਘੁੰਡ ਚੁੱਕਿਆ ਵੇਖਿਆ ਤੇ ਨਿਰਾ ਪੂਰਾ ਪੁੰਨਿਆਂ ਦਾ ਚੰਨ ਹੀ ਸੀ। ਕਣਕ ਵੰਨੇ ਰੰਗ ਤੇ ਬਿੱਲੀਆਂ ਅੱਖਾਂ ਦਾ ਬੜਾ ਹੀ ਸੁਖਦ ਜਿਹਾ ਸੁਮੇਲ ਸੀ। ਬਚਿੱਤਰ ਜਿਹੀ ਕਸ਼ਿਸ਼ ਸੀ ਉਹਦੀ ਸ਼ਖ਼ਸੀਅਤ ਵਿੱਚ। ਮੈਂ ਠੋਡੀ 'ਤੇ ਹੱਥ ਪਾ ਉਤਾਂਹ ਨੂੰ ਚੁੱਕਾਂ, ਪਰ ਉਹ ਨਜ਼ਰਾਂ ਨਾ ਮਿਲਾਵੇ। ਰੋਂਦੀ ਹੋਈ ਅਖ਼ੀਰ ਮੇਰੇ ਪੈਰੀਂ ਪੈ ਗਈ। ਆਖਣ ਲੱਗੀ, ਰੱਬ ਦਾ ਰੂਪ ਓਂ ਤੁਸੀਂ ਮੇਰੇ ਲਈ ਵੀ ਤੇ ਮੇਰੀਆਂ ਨਿੱਕੀਆਂ ਭੈਣਾਂ ਦੇ ਲਈ ਵੀ। ਮੇਰੇ ਵਜੂਦ ਵਿੱਚ ਐਡਾ ਵੱਡਾ ਵਿਗਾੜ ਹੁੰਦਿਆਂ ਹੋਇਆਂ ਤੁਸਾਂ ਆਸਰਾ ਦਿੱਤਾ। ਨਹੀਂ ਤੇ ਦਰਮਿਆਨੇ ਤਬਕੇ ਤੇ ਆਮ ਜਿਹੇ ਜੱਟ ਦੀ ਵੱਡੀ ਧੀ ਬਿਨਾਂ ਵਿਆਹ ਤੋਂ ਰਹਿ ਜਾਵੇ ਤਾਂ ਨਿੱਕੀਆਂ ਵਾਸਤੇ ਕਿੱਡਾ ਵੱਡਾ ਔਖਾ ਹੁੰਦਾ ਏ।
ਮੈਂ ਅੱਗੋਂ ਉਸਦੇ ਸੱਜੇ ਹੱਥ ਦਾ ਉਹੀ ਗੁੱਟ ਚੁੰਮ ਲਿਆ, ਫਿਰ ਸਾਰੀ ਉਮਰ ਉਸਦੀ ਛਾਂ ਬਣ ਰਾਖੀ ਕੀਤੀ। ਕੋਈ ਉਸਦੇ ਸੱਜੇ ਹੱਥ ਬਾਰੇ ਗੱਲ ਛੇੜਦਾ ਤਾਂ ਉਸ ਨੂੰ ਉਸਦੇ ਘਰ ਤੱਕ ਪੁਚਾ ਕੇ ਸਾਹ ਲੈਂਦਾ। ਅੱਜ ਇੰਨੇ ਵਰ੍ਹਿਆਂ ਮਗਰੋਂ ਸੱਤ ਸਮੁੰਦਰੋਂ ਪਾਰ ਬੈਠੇ ਪੋਤਰੇ ਦੋਹਤੇ ਖਹਿੜੇ ਪੈ ਗਏ। ਆਖਣ ਲੱਗਾ, "ਬਾਪੂ ਜੀ, ਗੱਲ ਤਾਂ ਦੱਸੋ, ਤੁਸੀਂ ਇੰਨੇ ਵਰ੍ਹੇ ਇਕੱਠਿਆਂ ਕਿੱਦਾਂ ਕੱਢ ਲਏ?" ਰੇਸ਼ਮ ਕੌਰ ਦੇ ਮੰਜੇ ਵੱਲ ਵੇਖਿਆ ਤੇ ਆਖਿਆ, "ਪੁੱਤਰ, ਸਾਡੇ ਵੇਲੇ ਜੇ ਕਦੀ ਇੱਕ ਦੂਜੇ 'ਤੇ ਗੁੱਸਾ ਆਉਂਦਾ ਤੇ ਅਕਸਰ ਪੀ ਲਿਆ ਜਾਂਦਾ ਤੇ ਜੇ ਕੋਈ ਲੀੜਾ ਉੱਧੜ ਜਾਂਦਾ ਤਾਂ ਸੂਈ ਤਾਗੇ ਨਾਲ ਸੀ ਲਿਆ ਜਾਂਦਾ ਸੀ। ਉਹਨਾਂ ਵੇਲਿਆਂ ਵਿੱਚ ਚੰਗੇ ਭਲੇ ਕੱਪੜੇ ਨੂੰ ਬਿਨਾਂ ਵਜ੍ਹਾ ਕੂੜੇਦਾਨ ਵਿੱਚ ਸਿੱਟਣ ਦਾ ਰਿਵਾਜ ਨਹੀਂ ਸੀ ਹੋਇਆ ਕਰਦਾ।" ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।